ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਕਰਮ ਵਾਲੀਆਂ ਤਾਜ਼ੀਆਂ ਸੂਈਆਂ ਹੋਈਆਂ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ।
ਠੀਕ ਹੈ, ਠੀਕ ਹੈ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਸੀਰਾ ਸਿੰਘ ਢਾਲੀ ਵਾਲਾ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਤੇ ਤਹਿਸੀਲ ਤਪਾ ਭਰਾ। ਮੋਬਾਈਲ ਨੰਬਰ 9872076012, 9872076012 ਵੀਰੇ ਆਪਣਾ ਮੋਬਾਈਲ ਨੰਬਰ ਹੈ।
ਨੇੜੇ ਪਿੰਡ ਭਦੌੜ ਤੇ ਸੈਣਾ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਵੀਰੇ ਦੂਜਾ ਸੂਆ ਸੂਈ ਹੈ।
ਕਦੋਂ ਸੂਈ ਹੈ ਵੀਰੇ?
ਇਹਨੂੰ ਅੱਜ ਹੋ ਗਿਆ ਮੰਨ ਚੌਥਾ ਪੰਜਵਾਂ ਦਿਨ ਹੋ ਗਿਆ ਸੂਈ ਨੂੰ ਬਾਈ।
ਓਕੇ, ਬੱਚਾ ਕੀ
ਦੁੱਧ ਹੁਣ ਇਹਦੇ ਥੱਲੇ ਮੰਨ 17 ਲੀਟਰ ਰੈਡੀ ਆ, 16-17 ਕਿਲੋ ਖੁੱਲਾ ਬੋਲਾ ਹੈਗਾ।
ਓਕੇ ਬਾਈ।
20 ਤੋਂ ਬਾਹਰ ਦੇ ਦੂਗੀ ਦੁੱਧ ਇਹ।
ਠੀਕ ਹੈ ਬਾਈ। ਬੱਚਾ ਕੀ ਦੇਤਾ ਇਹਨੇ?
ਬੱਛਾ ਵੀਰੇ ਇਹਦੇ ਮਗਰ।
ਬੱਚਾ ਦੇਤਾ। ਅਡਰ ਬੜਾ ਕਮਾਲ ਆ ਹਨਾ?
ਪੂਰੀ ਚਵਾਈ ਚੂਈ ਇੱਕ ਨੰਬਰ ਆ ਦੋਨਾਂ ਦੀ ਬਾਈ।
ਚਵਾਈ ਚੂਈ ਬਾਈ ਕਹਿੰਦਾ ਇੱਕ ਨੰਬਰ, ਗੁਲਾਬੀ ਥਣ, ਕੱਲਾ ਕੱਲਾ ਥਣ, ਲੇਵਾ ਲੂਵਾ ਕਮਾਲ ਦਾ। ਬਾਕੀ ਟਾਈਮ ਵੀ ਹਾਲੇ ਕੁਛ ਨਹੀਂ ਹੋਇਆ ਕਹਿੰਦੇ ਬਈ, ਸ਼ਾਮ ਤੱਕ ਲੇਵੇ ਵਧੀਆ ਤਿਆਰ ਕਰ ਲੈਣਗੇ। 2:29 ਮਿੰਟ ਹੋ ਗਏ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਬਾਕੀ ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਕਰਮ ਵਾਲੀ ਦਾ, ਕਿਆ ਬਾਤ ਆ। ਬਹੁਤ ਬਰੀਡ ਆ ਨਾ ਵਹਿੜ ਤੇ।
ਬਾਕੀ ਵੀਰੇ ਐ ਵਪਾਰੀ ਵਿੱਚ ਏਖੜ ਉਖੜ ਛੱਡ ਕੇ ਹਨਾ ਬਣਾ ਲੈਂਦੇ ਆ। ਆਥਣੇ ਵੀ ਚਲੋ ਤੜਕੇ ਦੁੱਧ ਵੱਧ ਕੱਢੂ, ਘੱਟ ਨਹੀਂ ਕੱਢਦੀ।
ਠੀਕ ਆ ਬਾਈ।
ਹੁਣ ਮੰਨ ਕੇ ਚੱਲ 2:30 ਵਜੇ ਆ।
ਹਾਂਜੀ।
ਸ਼ਾਮ ਨੂੰ ਚੋ ਲੇ ਅਗਰ ਸੁਬਾਹ ਚੋ ਲੇ, ਤਸੱਲੀ ਹੋ ਜੂ ਨਾਲੇ। ਮੰਨ ਕੇ ਚੱਲ ਆਪਾਂ 16-17 ਕਿਲੋ ਖੁੱਲਾ ਇਹਦੇ ਥੱਲੇ, ਵਹਿੜ ਥੱਲੇ। ਧਾਰਾਂ ਮਾਰ ਕੇ ਦਿਖਾਣੇ ਆ ਜੀ।
ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾਉਣ ਦਾ। ਬੱਚਾ ਮਗਰ ਵੱਛਾ ਬਾਈ। ਬਿਊਟੀ ਬਹੁਤ ਆ ਵਹਿੜ ਤੇ ਹਨਾ।
ਪੂਰੀ ਸਿਰਾ ਬਾਈ।
ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰ, ਕੱਲੀ ਕੱਲੀ ਨਾੜ ਨਾ ਇਹ ਖੜੀ ਆ। ਕਿਆ ਬਾਤ ਆ, ਬੜਾ ਚੰਗਾ ਲੇਵਾ ਹਨਾ।
ਜੈ ਜੀ ਚੰਗਾ।
ਤੇ ਮੁੱਲ ਕੀ ਅਸੀਂ ਰੇ ਜਾਇਜ਼?
ਮੁੱਲ ਇਹਦਾ 82,000 ਰੁਪਿਆ ਬਾਈ।
ਮਾਣ ਤਾਣ ਹੋ ਜੂ?
ਹੋ ਜੂ ਮਾਣ ਤਾਣ।
ਠੀਕ ਆ ਬਾਈ, 82,000 ਰੁਪਿਆ ਮੁੱਲ ਆ, ਮਾਣ ਤਾਣ ਹੋ ਜੂ। ਧਾਰਾਂ ਬਾਈ ਮਾਰ ਕੇ ਦਿਖਾ। ਚਵਾਈ ਬਹੁਤ ਚੰਗੀ ਆ ਨਾ ਸੀਰੇ?
ਇੱਕ ਨੰਬਰ ਵੀਰੇ, ਜ਼ਿੰਮੇਵਾਰੀ ਆ।
ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ। ਬਾਹਲੀ ਚੰਗੀ ਚਵਾਈ ਆ, ਬੜਾ ਚੰਗਾ ਚੋਣ ਲੱਗਾ।
ਸਿਰਾ ਚਵਾਈ ਦਾ ਡਾਕਟਰ। ਬਸ ਕਰੋ ਬਸ।
ਲੈ ਉਤਰਿਆ ਹੀ ਕਿ ਨਾਲ ਦੀ ਨਾਲ।
ਹੁਣ ਉਤਰਿਆ ਹੀ, ਛੱਲ ਕਰਤੀ।
ਨਾੜਾਂ ਨੂੜਾਂ ਲੇਵੇ ਤੇ ਫੁੱਲ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਇੱਕ ਨੰਬਰ ਲੈ। ਕਿਆ ਬਾਤ ਆ। ਬਾਕੀ ਮੁੱਲ ਵੀ ਜਾਇਜ਼ ਆ, ਮਾਣ ਤਾਣ ਕੋਈ ਚੱਕਰ ਨਹੀਂ, ਹੋ ਜਾਊਗਾ।
82,000 ਰੁਪਏ ਵੀਰੇ।
ਹਾਂ, ਬਿਊਟੀਫੁਲ ਆ। ਅੱਗੇ ਆ ਗਈ 2 ਨੰਬਰ, ਕਿਹੜਾ ਸੂਆ?
ਦੂਜਾ ਵੀਰੇ, ਹਲੇ ਦੰਦਾਂ 'ਚ ਹੀ ਐ, ਸਿੰਗਾਂ ਦੋਨੇ ਵੀਰੇ।
ਓਕੇ ਬਾਈ, ਇਹ ਕਦੋਂ ਸੂਈ ਆ?
ਇਹ ਵੀਰੇ ਚੌਥੇ ਸੂਈ ਆ, ਉਹਨੂੰ ਪੰਜਵਾਂ ਕੁ ਦਿਨ।
ਠੀਕ ਆ।
ਇੱਕ ਦਿਨ ਬਾਅਦ ਚ ਸੂਈ ਆ ਇਹ।
ਬੱਚਾ ਇਹਨੇ ਹੀ ਬੱਚਾ ਦੇਤਾ?
ਇਹਦੇ ਮਗਰ ਵੀ ਬੱਚਾ ਵੀਰੇ।
ਠੀਕ ਆ ਬਾਈ।
ਦੁੱਧ ਇਹਦੇ ਥੱਲੇ ਮੰਨ ਕੇ ਚੱਲ ਹੁਣ 14-15 ਕਿਲੋ ਬੋਲਾ ਖੁੱਲਾ ਹੈਗਾ।
ਠੀਕ ਆ।
ਦੇ ਦੂ 20 ਕਿਲੋ ਦਾ ਆਰਾਮ ਨਾਲ ਬੱਚੀ ਦੁੱਧ।
ਪ੍ਰਿੰਟ ਪ੍ਰੁੰਟ ਹੀ ਬੜਾ ਚੰਗਾ ਹਨਾ ਕਰਮ
ਜਿਆਦੇ। ਇੱਧਰ ਦੀ ਹੋ ਜਾ।
ਬਿਊਟੀਫੁੱਲ ਆ ਬਾਈ, ਕੱਦ, ਪ੍ਰਿੰਟ, ਬਾਕੀ ਤੋਰਾ, ਲੇਵਾ ਲੂਵਾ ਫਿੱਟ ਫਿੱਟ ਪਿਆ ਕਿ ਨਹੀਂ?
ਫਿੱਟ ਫਿੱਟ ਆ ਬਾਈ, 15 ਲੀਟਰ ਬੋਲਾ ਇਹਦੇ ਥੱਲੇ ਵੀ ਹੈਗਾ ਬਾਈ।
ਠੀਕ ਆ ਬਾਈ।
ਮੰਨ ਕੇ ਚੱਲ ਵੱਧ ਵੀ ਸਕਦਾ ਲੀਟਰ, ਅੱਧਾ ਲੀਟਰ ਘੱਟ ਵੀ ਸਕਦਾ, ਐਸਟੀਮੇਟ ਜਣੀ ਦੀ।
ਕੀ ਮੁੱਲ ਆ ਸੀਰੇ ਜਾਇਜ਼ ਬਾਈ?
ਇਹਦਾ 85,000 ਰੁਪਏ ਡਾਕਟਰ, ਉਹਦਾ 82।
ਮਾਨਤਾਨ। ਠੀਕ ਆ ਬਾਈ, 85,000 ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਜਮਾ ਜਾਇਜ਼ ਮੁੱਲ ਰੱਖਿਆ, ਵੈੜ ਚੰਗੀ ਆ, ਬੱਚਾ ਮਗਰ ਬੱਚਾ, ਸੂਈ ਸਵਾਈ, ਕੱਦ ਪ੍ਰਿੰਟ ਓਕੇ। ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾਣਾ ਸੀਰੇ, ਮਾਰ ਧਾਰਾਂ ਬਾਈ।
ਮਾਰ ਦਿੰਦੇ ਆ ਬਾਈ।
ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਪਛਾਂ ਤੋਂ ਲੇਵਾ ਚੈੱਕ ਕਰ ਲਓ, ਕਮਾਲ ਦਾ।
ਐਵੇਂ ਜਿੱਕਰੀ ਮਾਰ ਦਿਓ। ਕੋਈ ਭਲ ਭੁਲ ਨਹੀਂ ਬਾਈ, ਦੋਨਾਂ ਵੈੜਾਂ ਦੇ ਜਮਾ ਐਨ ਓਕੇ ਆ।
ਠੀਕ ਆ। ਲੈ ਬਾਈ ਚਵਾਈ ਚੈੱਕ ਕਰਿਓ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਤਾਂ ਵੀ ਕੋਈ ਚੱਕਰ ਨਹੀਂ। ਚੋਣ ਚੰਗਾ ਹਨਾ ਸੀਰੇ?
ਪੂਰਾ ਸਿਰੇ ਦਾ ਚੋਣ ਆ ਬਾਈ।
ਕੋਈ
ਚਵਾਈ ਚੂਈ ਤਾਂ ਆਪਣੀ ਦੋਨਾਂ ਦੀ ਜ਼ਿੰਮੇਵਾਰੀ ਆ ਫੁੱਲ ਬਾਈ ਚਵਾਈ।
ਕੋਈ ਪਸਮਾ ਨਹੀਂ ਕਰਾਇਆ, ਕੋਈ ਬੱਚਾ ਨਹੀਂ ਲਾਇਆ।
ਜਿੰਨਾ ਦੁੱਧ ਕਹਤਾ ਉਹਨਾਂ ਦੁੱਧ ਰੈਡੀ ਹੈ।
ਓਕੇ। ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।